ਸਿਆਗ ਸਾਹਿਬ, ਤੁਹਾਡੇ ਪਿੰਡ ਦੇ ਵਿੱਚ ਜਿਹੜਾ ਬਾਰਿਸ਼ ਕਾਰਨ ਕਰਕੇ ਕਾਫੀ ਜਿਹੜਾ ਗਰੀਬਾਂ ਪਰਿਵਾਰਾਂ ਦੇ ਘਰ ਢਹਿ ਹੈ।
ਸਾਡੇ ਪਿੰਡ ਢਿੰਗਾਵਾਲੀ ਹਲਕਾ ਬੱਲੂਆਣਾ ਦੇ ਵਾਸਤੇ ਜਿਹੜਾ 1 ਅਗਸਤ ਤੇ 2 ਅਗਸਤ ਦਾ ਜਿਹੜਾ ਦਿਨ ਹੈ, ਮੈਂ ਸਮਝਦਾ ਹੂੰ ਕਿ ਇਹ ਬਲੈਕ ਡੇ ਹੈ, ਕਾਲਾ ਦਿਨ ਹੈ। ਇਹਦੇ ਵਿੱਚ ਕੋਈ 100 ਦੇ ਕਰੀਬ ਜਿਹੜੇ ਘਰ ਹੈ, ਉਹ ਬੇਘਰ ਹੋਏ, ਆਪਦੇ ਸਮਾਨ ਕੱਢਿਆ ਹੈ। ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਇਹਨਾਂ ਗਰੀਬ ਲੋਕਾਂ ਦੀ ਸਹਾਇਤਾ ਕੀਤੀ ਜਾਏ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਇੱਕ ਹਫ਼ਤੇ ਦੇ ਵਿੱਚ ਸਾਡੇ ਹਲਕਾ ਬੱਲੂਆਣਾ ਦੇ ਮਾਨਯੋਗ ਐਮਐਲਏ ਸਾਹਿਬ ਅਮਨਦੀਪ ਸਿੰਘ ਗੋਲਡੀ ਮੁਸਾਫਿਰ ਨੇ ਓਪਨਲੀ ਜਿਹੜਾ ਕਹਿ ਕੇ ਗਏ ਸੀ ਵੀ ਇਹਨਾਂ ਦੇ ਜਿਹੜੇ ਪਲਾਟ ਕੱਟੇ ਜਾਣ 5-5 ਮਰਲੇ ਦੇ, ਉਹ ਅਪ੍ਰੈਲ ਦੇ ਵਿੱਚ ਕੱਟੇ ਜਾਣ। ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹ ਤਾਰੀਖ ਪੇ ਤਾਰੀਖ ਇਹ ਬੰਦ ਕਰੋ ਔਰ ਇਹਨਾਂ ਦੇ ਫੌਰਨ ਤੌਰ ਤੇ ਜਿਨ੍ਹਾਂ ਜ਼ਮੀਂਦਾਰਾਂ ਨੇ ਹੁਣ ਫਸਲ ਤਾਂ ਰਹੀ ਨਹੀਂ, ਫਸਲ ਤਾਂ ਤਬਾਹ ਹੋ ਗਈ, ਤੇ ਉਹਨਾਂ ਦੇ ਉੱਤੇ ਹੁਣੇ ਪਲਾਟ ਕੱਟ ਦਿਓ। ਅਪ੍ਰੈਲ ਕਿਉਂ, ਅੱਜ ਕਿਉਂ ਨਹੀਂ? ਤੇ ਗਰੀਬ ਲੋਕਾਂ ਨੂੰ ਸਹਾਇਤਾ ਦਿੱਤੀ ਜਾਏ, 5-5 ਮਰਲੇ ਪਲਾਟ ਦਿੱਤੇ ਜਾਣ ਤੇ ਉਹਨਾਂ ਦੇ ਉੱਤੇ ਮਕਾਨ ਬਣਾਉਣ ਵਾਸਤੇ ਫੌਰਨ ਤੌਰ ਤੇ ਰੁਪਏ ਦਿੱਤੇ ਜਾਣ ਤੇ ਇਹਦਾ ਸਰਵੇ ਕੀਤਾ ਜਾਏ ਪਹਿਲਾਂ ਆ ਕੇ ਅਫਸਰ ਜਿਹੜੇ।
ਅੱਜ ਜਿਹੜਾ ਹੈਗਾ ਪਿੰਡ ਦੇ ਵਿੱਚ ਜਿਹੜਾ ਹੈਗਾ ਉਹਨਾਂ ਲੋਕਾਂ ਨੂੰ ਕਿਸ ਤਰ੍ਹਾਂ ਦੀ ਸ਼ਰਨ ਦਿੱਤੀ ਗਈ ਜਿਹੜੇ ਗਰੀਬ ਪਰਿਵਾਰਾਂ ਦੇ ਘਰ ਢਹਿ ਗਏ?
ਸਾਡਾ ਪਿੰਡ ਢਿੰਗਾਵਾਲੀ, ਮੈਨੂੰ ਮਾਣ ਹੈ ਕਿ ਮੈਂ ਪਿੰਡ ਢਿੰਗਾਵਾਲੀ ਦੇ ਵਿੱਚ ਮੇਰਾ ਜਨਮ ਹੋਇਆ। ਇਸ ਦੇ ਵਿੱਚ ਲੋਕ ਜਿਹੜੇ ਹੈ ਉਹਨਾਂ ਦੀ ਬਾਂਹ ਫੜੀ ਹੈ ਗਰੀਬ ਲੋਕਾਂ ਦੀ। ਮੇਰੇ ਕੋਲ ਹੀ ਆਪਣਾ ਇੱਕ ਘਰ ਹੋਰ ਮੈਂ ਮੁੱਲ ਲਿਆ ਸੀ, ਉਹਦੇ ਵਿੱਚ ਜਿਹੜੇ ਗਰੀਬ ਪਰਿਵਾਰ ਹੈ ਉਹਨਾਂ ਨੂੰ ਬਿਠਾਏ ਹੈ। ਹੋਰ ਗਊਸ਼ਾਲਾ ਹੈਗੇ, ਹੋਰ ਵੀ ਜਿਹੜੇ ਲੋਕ ਹੈ ਉਹਨਾਂ ਨੇ ਪਿੰਡ ਦੇ ਵਿੱਚ ਉਹਨਾਂ ਨੂੰ ਸ਼ਰਨ ਦਿੱਤੀ ਹੈ, ਹਰੇਕ ਤਰ੍ਹਾਂ ਦੀ ਉਹਨਾਂ ਨੇ ਮਦਦ ਦਿੱਤੀ ਹੈ ਕੋਈ। ਪਰ ਫਿਰ ਵੀ ਜਿਹੜਾ ਪ੍ਰਸ਼ਾਸਨ ਤੇ ਸਰਕਾਰ ਦਾ ਜਿਹੜਾ ਹੈ ਉਹ ਮੈਂ ਮੰਗ ਕਰਦਾ, ਫਿਰ ਮੰਗ ਕਰਦਾ ਕਿ ਜਿਹੜੇ 5-5 ਮਰਲੇ ਦੇ ਪਲਾਟ ਹੈ ਉਹ ਅੱਜ ਹੀ ਵੰਡੇ ਜਾਣ। ਮੈਂ ਸਮਝਦਾ ਕਿ ਇਹ ਇੱਕ ਪਿੰਡ ਦਾ ਹੀ ਮਸਲਾ ਨਹੀਂ ਹੈ ਢਿੰਗਾਵਾਲੀ ਦਾ। ਮੈਂ ਪੂਰੇ ਜਿਹੜੇ ਸਾਡੇ ਬੱਲੂਆਣੇ ਹਲਕੇ ਦੇ ਪਿੰਡਾਂ 'ਚ ਮੈਂ ਗੱਲ ਕਰਦਾ ਕਿ ਇੱਕ ਬਹੁਤ ਬਹੁ ਪ੍ਰਚਾਰਿਤ ਤੇ ਬਹੁ ਕਰੋੜੀ ਇੱਕ ਥਾਪਰ ਪਰਿਯੋਜਨਾ, ਜਿਹਦਾ ਨਾਂ ਸੁਣ ਸੁਣ ਕੇ ਸਾਡੇ ਕੰਨ ਪੱਕ ਗਏ। ਇੱਕ ਥਾਪਰ ਪਰਿਯੋਜਨਾ ਹੈ ਜੀ, ਇਹਦੇ ਨਾਲ ਪਤਾ ਨਹੀਂ ਕੀ ਚਮਤਕਾਰ ਹੋ ਜਾਣਾ ਹੈ। ਅੱਜ ਥਾਪਰ ਜਿਹੜੀ ਪਰਿਯੋਜਨਾ ਹੈ, ਉਹਦੇ ਵਿੱਚ ਕਰੋੜੋਂ ਰੁਪਏ, ਮੈਂ ਤੁਹਾਡਾ ਔਨ ਰਿਕਾਰਡ ਤੇ ਲਾਈਵ ਕਹਿ ਰਿਹਾ ਕਿ ਬੀਡੀਪੀਓ ਦਫ਼ਤਰ ਦੇ ਕਈ ਜਿਹੜੇ ਸੈਕਟਰੀ ਹੈਗੇ ਬਲੈਕ ਸ਼ੀਪ, ਉਹਨਾਂ ਨੂੰ ਜੇ ਵਿਜੀਲੈਂਸ ਹੱਥ ਪਾਵੇ ਨਾ, ਤਾਂ ਉਹ ਦੱਸ ਦੇਣਗੇ ਵੀ ਇਹ ਥਾਪਰ ਪਰਿਯੋਜਨਾ ਦੇ ਨਾਂ ਤੇ ਤੁਸੀਂ ਪਿੰਡਾਂ ਦੇ ਪਾਣੀ ਦੀ ਨਿਕਾਸੀ ਨਹੀਂ ਕੀਤੀ ਤੇ ਤੁਸੀਂ ਇਹ ਆਪਦੀ ਜੇਬਾਂ ਭਰੀਆਂ। ਅੱਜ ਲੋਕ ਬੇਘਰ ਜਿਹੜੇ ਹੋਏ ਹੈ, ਖੇਤੀ ਦਾ ਨੁਕਸਾਨ ਹੋਇਆ ਹੈ, ਪਸ਼ੂਆਂ ਦਾ ਨੁਕਸਾਨ ਹੋਇਆ ਹੈ। ਇਸ ਦੇ ਲਈ ਸਾਰੀ ਇਹਨਾਂ ਦੀ ਇੱਕ ਫਲੋਪ ਤੇ ਫੇਲ ਥਾਪਰ ਪਰਿਯੋਜਨਾ ਹੈ, ਜਿਸ ਦੀ ਮੈਂ ਵਿਜੀਲੈਂਸ ਪੰਜਾਬ ਤੋਂ ਜਿਹੜੀ ਜਾਂਚ ਦੀ ਮੰਗ ਕਰਦਾ।
ਜੀ, ਅੱਜ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਜਿਹੜੇ ਹੈਗੇ ਨੁਕਸਾਨ ਹੋਇਆ ਪਿੰਡ ਦੇ ਵਿੱਚ ਜੀ?
ਪਿੰਡ ਢਿੰਗਾਵਾਲੀ ਦੇ ਵਿੱਚ ਜਿਹੜਾ ਅੱਜ 1 ਅਗਸਤ, 2 ਅਗਸਤ, ਇੱਕ ਮੈਂ ਸਮਝਦਾ ਕਿ ਬਲੈਕ ਡੇ ਦੇ ਰੂਪ 'ਚ ਕਹਿ ਸਕਦੇ ਹਾਂ, ਕੋਈ 100 ਦੇ ਕਰੀਬ ਘਰ ਹੈ ਜਿਹੜੇ ਬੇਘਰ ਹੋ ਗਏ ਵਿਚਾਰੇ ਗਰੀਬ ਆਦਮੀ। ਉਧਰ ਮੇਰੇ ਘਰ ਦੇ ਵਿੱਚ ਵੀ ਮੈਂ ਇੱਕ ਦੋ ਲੋਕ ਜਿਹੜੇ ਹੈਗੇ ਉਹਨਾਂ ਨੂੰ ਸ਼ਰਨ ਦਿੱਤੀ ਹੈ, ਬਹੁਤ ਸਾਰੇ ਹੋਰ ਲੋਕਾਂ ਨੇ ਵੀ ਦਿੱਤੀ ਹੈ। 100 ਘਰ ਹੈ ਜਿਹੜੇ ਆਪਦੇ ਮਕਾਨ ਢਹਿ ਗਏ ਉਹਨਾਂ ਦੇ ਤੇ ਉਹਦੇ 'ਚ ਸਮਾਨ ਉਹਨਾਂ ਨੇ ਕੱਢਿਆ ਹੈ। ਬਹੁਤ ਹੀ ਅੱਜ ਦਾ ਜਿਹੜਾ ਦਿਨ ਹੈ ਉਹ ਸਾਨੂੰ ਵਿਚਲਿਤ ਕਰਨ ਵਾਲਾ ਹੈ।
ਮੈਂ ਸੁਸ਼ੀਲ ਸਿਆਗ ਜੀ, ਸਾਬਕਾ ਸਰਪੰਚ ਪਿੰਡ ਢਿੰਗਾਵਾਲੀ।
ਕੀ ਸਮੱਸਿਆ ਆਈ ਹੈ ਜੀ?
ਸਾਡੇ ਇੱਥੇ ਹੈ ਨਾ ਪਾਣੀ ਦੀ ਨਿਕਾਸੀ ਦੀ ਸਮੱਸਿਆ ਆਈ ਹੈ। ਜਿਸ ਤਰ੍ਹਾਂ ਹੁਣੇ ਹੁਣੇ ਕਹਿੰਦੇ ਐਸਡੀਐਮ ਸਾਹਿਬ ਆਏ, ਚਲੋ ਉਹਨਾਂ ਨੇ ਕਿਹਾ ਵੀ ਕੁਦਰਤ ਦਾ ਹੈ, ਸਾਰਾ ਕੁਝ ਕੁਦਰਤ ਦਾ ਨਹੀਂ ਹੈ। ਸਰਕਾਰ ਨੇ WhatsApp number ਜਾਰੀ ਕਰ ਰੱਖਿਆ ਵੀ ਇਹਨਾਂ ਦੇ ਉੱਤੇ ਕੋਈ ਭ੍ਰਿਸ਼ਟਾਚਾਰ ਦੀ ਸ਼ਿਕਾਇਤ ਦਿਓ। ਇਹਨਾਂ ਨੇ ਇੱਕ ਥਾਪਰ ਯੋਜਨਾ, ਤੁਸੀਂ ਵੀ ਸੁਣਿਆ ਹੋਣਾ ਹੈ, ਬਹੁਤ ਪ੍ਰਚਾਰਿਤ ਕੀਤੇ ਵੀ ਇਹਦੇ ਨਾਲ ਪਾਣੀ ਦਾ ਨਿਕਾਸ ਹੋਏਗਾ, ਛੱਪੜਾਂ ਦਾ ਨਿਕਾਸ ਹੋਏ। ਇਹਨਾਂ ਨੇ ਤਿੰਨ ਤਿੰਨ ਕੂਏ ਪੱਟ ਕੇ ਸੁੱਟ ਦਿੱਤੇ ਜੀ, ਅੱਧੇ ਕੱਚੇ ਅੱਧੇ ਪੱਕੇ, ਉਹਨਾਂ 'ਚ ਜਵਾਕ ਪੈਣਗੇ। ਉਹ ਬਹੁ ਕਰੋੜੀ ਜਿਹੜੀ ਯੋਜਨਾ ਹੈ, ਉਹਦੇ ਵਿੱਚ ਕਰੋੜਾਂ ਰੁਪਇਆਂ ਦੀ ਹੇਰਾਫੇਰੀ ਕਰਕੇ। WhatsApp ਦੀ ਲੋੜ ਹੀ ਨਹੀਂ, ਤੁਸੀਂ ਮੇਰੀ ਸ਼ਿਕਾਇਤ ਇੱਥੇ ਹੀ ਲਓ, ਕਰੋ ਕਾਰਵਾਈ। ਭਗਵੰਤ ਮਾਨ ਸਾਹਿਬ ਨੂੰ ਕਹਿੰਦਾ, ਇਹ ਅਬੋਹਰ ਬਲਾਕ ਦੇ ਵਿੱਚ ਗੁਰਰਾਜ ਸਿੰਘ ਸੈਕਟਰੀ ਹੈ, ਉਹਦੀ ਜਾਂਚ ਕਰੋ ਪ੍ਰਾਪਰਟੀ ਦੀ, ਪਤਾ ਲੱਗ ਜਾਏਗਾ ਕਿ ਜਿਹੜੇ ਇਹ ਥਾਪਰ ਯੋਜਨਾ ਉਹਨੇ ਕਿਹੜੇ ਭਾਂਡੇ ਵਿੱਚ ਵਾੜੀ ਹੋਈ ਹੈ। ਇਹ ਸਾਰੇ ਜਿਹੜੇ ਪਿੰਡ ਉਜੜੇ ਹੋਏ ਹੈ, ਇਹ ਪਾਣੀ ਦੀ ਨਿਕਾਸੀ ਨਹੀਂ ਹੋਣ ਕਰਕੇ ਉਜੜੇ ਹੈ। ਇਹਨਾਂ ਨੂੰ ਨਾ ਤਾਂ ਇਹਨਾਂ ਨੇ ਮਾਨਸੂਨ ਸੀਜ਼ਨ ਤੋਂ ਪਹਿਲਾਂ ਛੱਪੜ ਦੀ ਸਫਾਈ ਕਰਵਾਈ। ਇਹ ਕਹਿੰਦੇ ਜੀ ਥਾਪਰ ਯੋਜਨਾ ਆ ਗਈ। ਲੋਕਾਂ ਨੇ ਵਿਚਾਰੇ ਨੇ ਕਦੇ ਅਸਮਾਨ ਵੱਲ ਵੇਖਦੇ ਵੀ ਛਾਪਰ ਯੋਜਨਾ ਕੋਈ ਉੱਤੋਂ ਆ ਰਹੀ ਹੈਗੀ, ਕਦੇ ਸੜਕ ਵੱਲ ਵੇਖਦੇ ਵੀ ਛੱਪੜ ਯੋਜਨਾ ਇੱਧਰੋਂ ਆ ਰਹੀ ਹੈਗੀ। ਇਹ ਸਾਰਾ ਪੈਸਾ ਖਾਣ ਦਾ ਤਰੀਕਾ ਹੈ। ਇਹ ਖਾ ਗਏ ਪੈਸੇ, ਲੋਕੀ ਰੁੜ ਗਏ।